ਸੁਲੱਖਣ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਸਵਾਲ ਕੋਈ ਨਹੀਂ, ਬਸ ਮੈਂ ਤਾਂ ਇੱਕ ਇਹੀ ਕਹਿਣਾ ਵੀ ਜੋ ਵੀ ਟਰੱਕਿੰਗ ਬਿਜ਼ਨਸ ਦੇ ਵਿੱਚ ਹੈਗੇ ਨੇ ਤੇ ਜਾਂ ਜੋ ਨਵੇਂ ਆਉਣ ਵਾਲੇ ਨੇ, ਉਹਨਾਂ ਨੂੰ ਇਹ ਪ੍ਰੋਗਰਾਮ ਜ਼ਰੂਰ ਲਾਜ਼ਮੀ ਸੁਣਨਾ ਚਾਹੀਦਾ ਹੈ। ਖਾਸ ਕਰਕੇ ਜੋ ਜਿਨ੍ਹਾਂ ਨੇ ਅਜੇ ਨਵੇਂ ਇਸ ਲਾਈਨ 'ਚ ਆਉਣਾ ਹੈ, ਜੋ ਕੁਛ ਮਹੀਨੇ ਪ੍ਰੋਗਰਾਮ ਸੁਣ ਕੇ ਫੇਰ ਆਪਦਾ ਕੰਮ ਸ਼ੁਰੂ ਕਰਨ, ਮੇਰੇ ਖਿਆਲ 'ਚ ਵੀ ਨਾ ਉਹ ਇੱਕ ਬਹੁਤ ਵਧੀਆ ਬੈਨੀਫਿਟ ਲੈ ਜਾਣਗੇ ਲਾਈਫ ਦੇ ਵਿੱਚ। ਸੋ ਓਵਰਆਲ ਇਹ ਟਰੱਕਿੰਗ ਬਿਜ਼ਨਸ ਦੇ ਲਈ ਇਹ ਬਹੁਤ ਹੀ ਵਧੀਆ ਪ੍ਰੋਗਰਾਮ ਹੈ, ਮੈਂ ਤਾਂ ਇਹੀ ਕਹਿਣਾ ਸੀਗਾ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਹੈਪੀ ਨਿਊ ਈਅਰ, ਕਿਉਂਕਿ ਫੇਰ ਤਾਂ ਆਪਾਂ ਗਾਂਹ ਸਾਲ 'ਚ ਮਿਲਾਂਗੇ। ਸਾਰਿਆਂ ਦਾ ਧੰਨਵਾਦ।
ਬਿਲਕੁਲ ਜੀ, ਚਲੋ ਜੀ, ਮਿਹਰਬਾਨੀ ਸੁਲੱਖਣ ਜੀ,
ਧੰਨਵਾਦ ਜੀ ਸੁਲੱਖਣ ਸਿੰਘ ਜੀ।
Thank you ਜੀ।
ਤੁਹਾਨੂੰ ਵੀ ਹੈਪੀ ਨਿਊ ਈਅਰ ਜੀ। ਬਿਲਕੁਲ ਜੀ, thank you.
Thank you.
ਸੋ ਬਿਲਕੁਲ। ਅੱਛਾ ਰਮਨ ਜੀ, ਇਸ ਸਾਲ ਦਾ ਜਿਹੜੀ ਚਰਚਾ ਨਾ ਆਪਾਂ Per Mile ਦੇ ਉੱਤੇ ਵੀ ਬਹੁਤ ਕੀਤੀ ਵੀ Per Mile ਦਾ ਖਰਚਾ, ਜਿੱਦਾਂ ਹੁਣ ਤੁਸੀਂ ਸ਼ੁਰੂ ਦੇ ਵਿੱਚ ਉਦਾਹਰਨ ਜਿਹੜਾ ਉਹ ਦਿੱਤਾ, ਤੁਸੀਂ ਟਰੱਕ ਕੈਲਕੂਲੇਟਰ ਵੀ ਜਿਹੜਾ ਉਹ ਬਣਾਇਆ ਵੀ ਭਾਈ ਇੱਥੇ ਜਾ ਕੇ ਚੈੱਕ ਕਰ ਲਓ ਵੀ ਕਿੱਦਾਂ ਆ, ਕਿੰਨਾ ਜਿਹੜਾ ਉਹ ਹੋਣਾ ਚਾਹੀਦਾ। ਡੀਜ਼ਲ ਦਾ ਖਰਚਾ, ਐਮਿਸ਼ਨ ਦੀਆਂ ਰੈਗੂਲੇਸ਼ਨ, ਟੋਲ ਆ, ਮੇਨਟੇਨੈਂਸ ਆ, ਪਾਰਟਸ ਆ, ਇੰਸ਼ੋਰੈਂਸ ਆ, ਤੁਹਾਡੇ ਡਰਾਈਵਰ ਦੇ ਖਰਚੇ ਆ, ਪੇਪਰ ਵਰਕ ਆ, ਪਲੇਟਾਂ ਆ, ਇੰਨਾ ਕੁਛ ਜਿਹੜਾ ਇਸ ਦੇ ਵਿੱਚ ਆਉਂਦਾ ਆ। ਪਰ ਬੰਦਾ ਜਦੋਂ ਲੋਡ ਚੱਕਣ ਲੱਗਦਾ ਆ ਜਾਂ ਲੋਡ ਜਦੋਂ ਚੱਕਦਾ ਆ, ਉਹ ਮੈਨੂੰ ਲੱਗਦਾ ਇਹਨਾਂ ਖਰਚਿਆਂ ਵੱਲ ਨੂੰ ਧਿਆਨ ਹੀ ਜਿਹੜਾ ਉਹ ਨਹੀਂ ਦਿੰਦਾ, ਉਹਨੂੰ ਅਣਗੌਲੀਆਂ ਹੀ ਜਿਹੜਾ ਉਹ ਕਰ ਦਿੰਦਾ ਆ, ਜਿਹਦੇ ਕਰਕੇ ਫਿਰ ਇਹ ਸਾਰਾ ਚੱਕਰ ਜਿਹੜਾ ਉਹ ਚੱਲਦਾ ਆ, ਚੱਕਰ ਜਿਹੜਾ ਉਹ ਘੁੰਮਦਾ ਆ ਵੀ ਆਪਾਂ Per Mile ਦਾ ਖਰਚਾ ਕੱਢਣ ਦੀ ਬਜਾਏ ਆ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਗਾਏ ਸਿਰਫ ਆਹ ਦੇਖ ਲੈਂਦੇ ਵੀ ਇੰਨਾ ਤੇਲ ਦਾ ਆ, ਇੰਨੇ ਮੀਲ ਆ, ਇੰਨਾ ਲੱਗਣਾ ਆ, ਤੇ ਆਪਾਂ ਉਹ ਕਰ ਲੈਂਦੇ, ਤੇ ਉਹਦੇ ਵਿੱਚ ਫਿਰ ਆਪਾਂ ਘਾਟੇ ਵੱਲ ਨੂੰ ਜਿਹੜਾ ਵੱਧਦੇ ਆ, ਤੇ ਜਦੋਂ ਨੁਕਸਾਨ ਹੁੰਦਾ ਆ ਤੇ ਫਿਰ ਬੰਦਾ HOS ਦੇ ਜਿਹੜੀਆਂ ਧੱਜੀਆਂ ਉਡਾਉਂਦਾ ਜਾਂਦਾ ਆ, ਫਿਰ ਕਹਿੰਦਾ ਵੀ ਚੱਲ ਵੀ ਅੰਨ੍ਹੇਵਾਹ ਹੁਣ ਆਪਾਂ ਚੱਲੀਏ, ਹੁਣ ਰੁਕਣੀ ਨਹੀਂ ਚਾਹੀਦੀ ਆਪਣੀ ਗੱਡੀ ਜਿਹੜੀ ਉਹ ਚੱਲੇ ਨਾ। ਸੋ ਇੱਥੇ ਤੁਹਾਡੀ ਸਲਾਹ ਕੀ ਆ Per Mile ਦੇ ਖਰਚੇ ਦੇ ਵਿੱਚ? ਤੁਸੀਂ ਜੇ ਥੋੜ੍ਹਾ ਜਿਹਾ ਹੋਰ ਵਿਸਤਾਰ ਚ ਦੱਸੋ ਵੀ ਭਾਈ ਕਿਹੜੀ ਕਿਹੜੀ ਖਰਚੇ ਨੂੰ ਤੁਹਾਨੂੰ ਉਹਦੇ ਵਿੱਚ ਪਾਉਣਾ ਚਾਹੀਦਾ ਆ, ਤਾਂ ਜੋ ਤੁਹਾਡੇ ਕੋਲ ਸਹੀ ਜਿਹੜਾ ਐਕੂਰੇਟ ਇਨਫੋਰਮੇਸ਼ਨ ਜਿਹੜੀ ਉਹ ਆਵੇ ਵੀ ਤੁਹਾਡਾ ਅਸਲ 'ਚ Per Mile ਦੀ ਕਾਸਟ ਜਿਹੜੀ ਉਹ ਕਿੰਨੀ ਪੈ ਰਹੀ ਹੈ।
ਰਾਜਕਰਨ, ਇਹੋ ਹੀ ਸਾਰਿਆਂ ਨਾਲੋਂ ਵੱਡੀ ਚੀਜ਼ ਆ ਕਿ ਜੇ ਤੁਸੀਂ ਆਪਣੇ Per Mile ਕਾਸਟ ਨਹੀਂ ਕੱਢਦੇ ਹੈਗੇ ਹਨਾ, ਜਾਂ Per Mile ਕਾਸਟ ਤੁਹਾਨੂੰ ਨਹੀਂ ਪਤਾ ਹੈਗੀ, ਤੇ ਉਹਦਾ ਮਤਲਬ ਕੀ ਆ ਕਿ ਤੁਸੀਂ ਡੈਫੀਨੇਟਲੀ ਨੈਗੇਟਿਵ ਜਾਓਗੇ, 100% ਤੁਸੀਂ ਨੈਗੇਟਿਵ ਜਾਓਗੇ। There is ਨੋ ਵੇ ਕਿ ਤੁਸੀਂ ਪੋਜ਼ਿਟਿਵ ਪਾਸੇ ਨੂੰ ਜਾ ਸਕਦੇ ਆ, ਕਿਉਂਕਿ ਜਿਹੜੀ Per Mile ਕਾਸਟ ਆ, Per Mile ਕਾਸਟ ਦਾ ਮਤਲਬ ਹੈ ਕਿ ਨਿੱਕੇ ਨਿੱਕੇ ਖਰਚੇ ਜਿਹੜੇ ਆ ਉਹ ਇਫੈਕਟ ਕਰਦੇ ਆ, ਈਵਨ ਸੈਂਟਾਂ ਦੇ ਵਿੱਚ ਇਫੈਕਟ ਕਰਦੇ ਆ ਤੁਹਾਡੀ ਬਾਟਮ ਲਾਈਨ ਨੂੰ। ਆਪਾਂ ਜਦੋਂ ਕਿਸੇ ਵੀ ਟਰੱਕਰ ਨਾਲ ਗੱਲ ਕਰਦੇ ਆ, ਉਹ ਟਰੱਕਰ ਵੀਰ ਇੱਕ ਦੂਜੇ ਨੂੰ ਜਦੋਂ ਦੱਸਦੇ ਆ ਤਾਂ ਯਾਰ ਇੰਨੇ ਦਾ ਡੀਜ਼ਲ ਲੱਗਾ, ਇੰਨੀ ਕੁ ਮੇਰੀ ਕਿਸ਼ਤ ਆ ਤੇ ਬਾਕੀ ਬਚ ਗਏ, ਠੀਕ ਹੈ ਨਾ? ਸੋ ਇਹ ਜਿਹੜੀ ਸਿਚੁਏਸ਼ਨ ਆ ਇਹ ਬਹੁਤ ਜ਼ਿਆਦੀ ਗਲਤ ਹੈਗੀ ਆ, ਕਿਉਂਕਿ ਅੱਜ ਕੱਲ੍ਹ ਐਕਸਪੈਂਸ ਜਿਹੜੇ ਆ ਉਹ ਇੰਨੇ ਕੁ ਜ਼ਿਆਦੇ ਹੋਏ ਹੋਏ ਆ। ਜੇ ਤੁਸੀਂ ਡੀਟੇਲਡ ਤੁਸੀਂ ਐਕਸਪੈਂਸ ਨਹੀਂ ਕਰਦੇ, ਤੁਹਾਨੂੰ ਸਿੰਪਲ ਇੱਕ ਕਹਾਣੀ ਆ ਰਾਜਕਰਨ, to be successful in this business, ਇਸ ਬਿਜ਼ਨਸ ਸਕਸੈਸਫੁਲ ਹੋਣ ਲਈ ਸਿਰਫ ਇੱਕੋ ਇੱਕ ਚੀਜ਼ ਆ, you need to ਨੋ ਕਿ ਤੁਹਾਡੀ ਆਪਰੇਟਿੰਗ ਕਾਸਟ ਕੀ ਆ। ਇਹ ਹਰ ਇੱਕ ਬਿਜ਼ਨਸ ਦਾ ਇੱਕ ਬਾਟਮ ਲਾਈਨ ਚੀਜ਼ ਹੁੰਦੀ ਆ ਕਿ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਤੁਹਾਡੀ ਆਪਰੇਟਿੰਗ ਕਾਸਟ ਕੀ ਆ।
ਖਰਚਾ ਕਿੰਨਾ।
ਆਪਰੇਟਿੰਗ ਕਾਸਟ ਜਿਹੜੀ ਆ ਉਹ ਨਾ ਪਤਾ ਹੋਣੀ, ਔਰ ਜੇ ਹੁਣ ਤੁਹਾਡੀ ਆਪਰੇਟਿੰਗ ਕਾਸਟ ਜਿਹੜੀ ਆ $2.25 ਆ ਤੇ ਤੁਸੀਂ $2 ਨੂੰ ਲੋਡ ਕਰ ਰਹੇ ਆ, ਤੇ ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਕੁ ਚਿਰ ਤੁਹਾਡੇ ਸਾਹ ਚੱਲਦੇ ਰਹਿ ਸਕਦੇ ਆ, ਠੀਕ ਹੈ ਨਾ? ਤੁਸੀਂ ਕਿੰਨੇ ਕੁ ਦਿਨ ਸੇਵਿੰਗ ਚੋਂ ਪੈਸੇ ਪਾਈ ਜਾਓਗੇ। ਸੋ ਗੱਲ ਅਲਟੀਮੇਟਲੀ ਇਹ ਆਉਂਦੀ ਆ ਕਿ ਤੁਹਾਡੀ ਆਪਰੇਟਿੰਗ ਕਾਸਟ ਜਿਹੜੀ ਆ, ਔਰ ਆਪਰੇਟਿੰਗ ਕਾਸਟ ਸਹੀ ਆਪਰੇਟਿੰਗ ਕਾਸਟ ਪਤਾ ਹੋਣੀ ਚਾਹੀਦੀ ਆ, ਨਾਟ ਕਿ ਜਸਟ ਕਿ ਲੱਗਦਾ ਲੱਖਣ ਲਾ ਲਿਆ ਵੀ ਹਾਂ ਵੀ ਇੰਨੀ ਕੀ ਆ, ਇੰਨੇ ਕੁ ਬਣ ਜਾਂਦੇ, ਇੰਨੇ ਕੁ ਆ ਜਾਂਦੇ ਆ। ਤੁਹਾਨੂੰ ਐਕਚੁਅਲ ਆਪਰੇਟਿੰਗ ਕਾਸਟ ਜਿਹੜੀ ਆ ਉਹ ਪਤਾ ਹੋਣੀ ਚਾਹੀਦੀ ਆ। ਅਗੇਨ ਜਿਹੜੀ ਬ੍ਰੋਕਰ loadbroker411.com ਦੇ ਉੱਤੇ ਅਸੀਂ ਕੈਲਕੂਲੇਟਰ ਜਿਹੜਾ ਐਡ ਕੀਤਾ ਹੋਇਆ, ਉਹਦੇ ਤੁਸੀਂ ਆਪਣੇ ਰੀਅਲ ਖਰਚੇ ਜਾ ਕੇ ਇਨਪੁਟ ਕਰੋ, ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਐਕਚੁਅਲ ਟੋਟਲ ਕਾਸਟ ਕੀ ਆ, ਤੁਹਾਨੂੰ ਪੈਸੇ ਬਚ ਕਿੰਨੇ ਰਹੇ ਆ, ਤੁਸੀਂ ਪੈਸੇ ਤੁਹਾਡੇ, ਕਿਉਂਕਿ ਦੇਖੋ ਹਰ ਇੱਕ ਬੰਦਾ ਅੱਖੋਂ ਓਹਲੇ ਕਰ ਦਿੰਦਾ ਟੈਕਸਸ ਨੂੰ, ਜਿਹੜੇ ਖਾਸ ਕਰਕੇ ਬਹੁਤ ਵੱਡਾ ਖਰਚਾ ਹੁੰਦਾ ਐਂਡ 'ਚ ਉਹ ਟੈਕਸ ਹੁੰਦੇ ਆ। ਟੈਕਸ ਨੂੰ ਅੱਖੋਂ ਓਹਲੇ ਕਰ ਜਾਂਦੇ ਆ, ਉਹ ਨਹੀਂ ਕੈਲਕੂਲੇਟ ਕਰਦੇ। ਉਹਦੇ ਵਿੱਚ ਤੁਹਾਡਾ ਟੈਕਸ ਕੈਲਕੂਲੇਟ ਹੁੰਦਾ, ਨਾਲ ਨਾਲ ਤੁਹਾਨੂੰ ਪਤਾ ਲੱਗਦਾ ਕਿ ਜੇ ਤੁਸੀਂ ਫੁੱਲ ਅਮਾਉਂਟ ਜਿਹੜਾ ਆ ਉਹ ਲੈ ਰਹੇ ਆ ਜਾਂ ਕਿੰਨੇ ਤੁਸੀਂ ਪੈਸੇ ਲੈਣੇ ਆ, ਉਹਦੇ ਹਿਸਾਬ ਨਾਲ ਤੁਹਾਡਾ ਟੈਕਸ ਕਿੰਨਾ ਬਣਨਾ ਆ, ਤੁਹਾਡਾ ਕੀ ਕੀ ਖਰਚੇ ਆ ਤੁਹਾਡੇ, ਤੇ ਉਹਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ ਜਾਂਦੀ ਆ। ਉਹਦੇ ਵਿੱਚ ਤੁਸੀਂ ਕਰਕੇ ਦੇਖੋ ਜੀ, ਨੰਬਰਸ ਜਾਂ ਨੰਬਰ ਫੀਡ ਕਰੋ, ਕਰਕੇ ਦੇਖੋ ਵੀ ਇੱਕ ਹਫਤਾ ਮੈਂ ਆਫ ਕਰ ਲਿਆ, ਇੱਕ ਹਫਤਾ ਆਫ ਕਰਨ ਦੇ ਨਾਲ ਤੁਹਾਡੇ ਬਾਟਮ ਲਾਈਨ ਤੇ ਕੀ ਫਰਕ ਪੈਂਦਾ ਆ, ਤੁਹਾਡੇ ਬਾਟਮ ਲਾਈਨ ਤੇ ਕੀ ਫਰਕ ਪੈਂਦਾ ਆ, ਜਾਂ ਤੁਸੀਂ ਉੱਥੇ ਹਰ ਇੱਕ ਨੰਬਰ ਨੂੰ ਤੁਸੀਂ ਚੇਂਜ ਕਰਕੇ ਆਪਣਾ ਬਾਟਮ ਦੇਖ ਸਕਦੇ ਕਿ ਮੈਂ ਕਿੱਥੇ ਖੜਾ, ਕਿੱਥੇ ਸਟੈਂਡ ਕਰਦਾ। ਸੋ ਜਿੰਨੀ ਦੇਰ ਤੱਕ ਤੁਸੀਂ ਇਹ ਸਾਰੇ ਸਿਨੈਰੀਓ ਰਨ ਨਹੀਂ ਕਰਦੇ, ਸਾਰੀਆਂ ਚੀਜ਼ਾਂ ਰਨ ਨਹੀਂ ਕਰਦੇ ਇਹਨਾਂ ਨੂੰ, ਉਨੀ ਦੇਰ ਤੱਕ ਤੁਹਾਨੂੰ ਜਿਹੜਾ ਆ ਉਹ ਚੀਜ਼ ਦਾ ਪਤਾ ਹੀ ਨਹੀਂ ਲੱਗਣਾ ਕਿ ਤੁਸੀਂ ਕਿੰਨੇ ਪੈਸੇ ਬਣਾ ਰਹੇ ਆ, ਤੁਸੀਂ ਮਤਲਬ ਕੰਮ ਚੱਲ ਰਿਹਾ, ਠੀਕ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ।
ਜੀ ਬਿਲਕੁਲ।